ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਸ਼ਮੀਰ ਸਿੰਘ ਤੁਹਾਡਾ ਸਵਾਗਤ ਕਰਦਾ Punjabi Vich Jaankari YouTube channel ਉੱਤੇ। ਇਸ ਵੀਡੀਓ ਦੇ ਰਾਹੀਂ ਦੋਸਤੋ ਮੈਂ assured career progression ਦੀ ਗੱਲ ਕਰਾਂਗਾ। ਸਧਾਰਨ ਸ਼ਬਦਾਂ ਦੇ ਵਿੱਚ ਏ ਸੀ ਪੀ, ਜਾਣੀ ਕਿ ਚਾਰ ਨੌ ਚੌਦਾਂ ਸਾਲ ਦੀ ਸੇਵਾ ਦੇ ਉਪਰੰਤ ਇੱਕ ਕਰਮਚਾਰੀ ਨੂੰ ਜੋ ਤਰੱਕੀ ਮਿਲਦੀ ਆ। ਕੀ ਦੋਸਤੋ ਤੁਸੀਂ ਜਾਣਦੇ ਹੋ ਚਾਰ ਨੌ ਚੌਦਾਂ ਸਾਲ ਦੀ ਸੇਵਾ ਦੇ ਉਪਰੰਤ ਜੋ ਤੁਹਾਨੂੰ ਤਰੱਕੀ ਮਿਲਦੀ ਆ, ਕਿਉਂ ਦਿੱਤੀ ਜਾਂਦੀ ਆ? ਤੋਂ ਚਾਰ ਨੌ ਚੌਦਾਂ ਦੀ ਸਕੀਮ ਆ ਜਿਹੜੀ ਦੋ ਹਜ਼ਾਰ ਛੇ ਤੋਂ ਲਾਗੂ ਕੀਤੀ ਗਈ ਆ, ਤੇ ਜਿਹੜੇ ਦੋ ਹਜ਼ਾਰ ਛੇ ਤੋਂ ਪਹਿਲਾਂ ਕਰਮਚਾਰੀ ਨਿਯੁਕਤ ਹੋਏ ਹੋਏ ਸੀ, ਸਰਕਾਰੀ ਸੇਵਾ ਦੇ ਵਿੱਚ ਹੈ ਸੀ, ਉਹਨਾਂ ਵਾਸਤੇ ਪਹਿਲਾਂ ਸਕੀਮ ਚੱਲ ਰਹੀ ਸੀ ਜੀ ਅੱਠ ਸੋਲਾਂ ਚੌਵੀ ਬੱਤੀ ਦੀ ਜੀ, ਤੇ ਉਹਨਾਂ ਵਾਸਤੇ ਸਕੀਮ ਆਪਸ਼ਨਲ ਸੀ, ਜਾਂ ਤਾਂ ਉਹ ਅੱਠ ਚੌਦਾਂ ਅੱਠ ਸੋਲਾਂ ਚੌਵੀ ਬੱਤੀ ਦੀ ਸਕੀਮ ਅਡਾਪਟ ਕਰ ਲਓ ਜਿਹੜੀ ਚੱਲ ਰਹੀ ਸੀ ਉਹਨੂੰ ਜਾਰੀ ਰੱਖ ਸਕਦੇ ਸੀ, ਜਾਂ ਫਿਰ ਚਾਰ ਨੌ ਚੌਦਾਂ ਜਿਹੜੀ ਨਵੀਂ ਸਕੀਮ ਸਰਕਾਰ ਵੱਲੋਂ ਲਾਗੂ ਕੀਤੀ ਗਈ ਸੀ ਇਹਦੇ ਵਿੱਚ ਆਪਣੀ ਆਪਸ਼ਨ ਦੇ ਕੇ ਇਹਦੇ ਵਿੱਚ ਆ ਸਕਦੇ ਸੀ। ਤੇ ਜਿਹੜੇ ਅੱਜ ਕੱਲ੍ਹ ਕਰਮਚਾਰੀ ਆ ਉਹਨਾਂ ਉੱਤੇ ਇਹ ਲਾਗੂ ਆ ਜੀ ਸਕੀਮ, ਖੁਦ ਬ ਖੁਦ ਲਾਗੂ ਆ। ਤੇ ਜੇਕਰ ਆਪਾਂ ਕਹੀਏ ਵੀ ਇਹ ਸਕੀਮ ਕਿਉਂ ਦਿੱਤੀ ਜਾਂਦੀ ਆ, ਦੋਸਤੋ ਜਦੋਂ ਵੀ ਕੋਈ ਕਰਮਚਾਰੀ ਸੇਵਾ ਦੇ ਵਿੱਚ ਆਉਂਦਾ ਤਾਂ ਉਹਨੂੰ ਇੱਕ ਸਟੇਜ ਉੱਤੇ ਐਸ ਅਜਿਹੀ ਸਟੇਜ ਵੀ ਆਉਂਦੀ ਆ ਜਦੋਂ ਉਸ ਕਰਮਚਾਰੀ ਨੂੰ ਮਹਿਸੂਸ ਹੋਣ ਲੱਗਦਾ ਹੈ ਵੀ ਮੇਰੀ ਵੀ ਤਰੱਕੀ ਹੋਣੀ ਚਾਹੀਦੀ ਆ। ਕਈ ਰੈਂਕ ਇਹੋ ਜਿਹੇ ਐਸੇ ਵੀ ਹੈਗੇ ਆ ਜਿਨ੍ਹਾਂ ਦੇ ਵਿੱਚ ਤਰੱਕੀ ਦਾ ਕੋਈ ਨਿਯਮ ਹੀ ਨਹੀਂ ਹੈਗਾ। ਜਿਵੇਂ ਦੋਸਤੋ ਡਰਾਈਵਰ ਰੈਂਕ ਆ, ਇਹਦੇ ਵਿੱਚ ਤਰੱਕੀ ਦਾ ਕੋਈ ਨਿਯਮ ਹੈ ਉਹ ਨਹੀਂ ਵੀ ਅੱਗੇ ਕੋਈ ਸੀ ਅਗਲੇ ਹਾਇਰ ਰੈਂਕ ਦੇ ਵਿੱਚ ਜਾ ਸਕਣਾ। ਇਸੇ ਤਰ੍ਹਾਂ ਹੀ ਕਈ ਵਾਰ ਕੋਈ ਅਸਾਮੀ ਦੀ ਉਪਲਬਧਤਾ ਨਹੀਂ ਹੁੰਦੀ, ਜਦੋਂ ਆਪਾਂ ਨੇ ਆਪਣੇ ਰੈਂਕ ਦੇ ਵਿੱਚੋਂ ਹਾਇਰ ਰੈਂਕ ਦੇ ਵਿੱਚ ਜਾਣਾ ਹੈ ਤੇ ਉੱਥੇ ਅਸਾਮੀ ਆ, ਜਿਵੇਂ ਮੰਨ ਲਓ ਪੰਜ ਪੋਸਟਾਂ ਸੀ ਪ੍ਰਮੋਸ਼ਨ ਦੀਆਂ ਤੇ ਪੰਜੇ ਭਰੀਆਂ ਹੋਈਆਂ ਏ, ਤਾਂ ਫਿਰ ਉਸ ਕਰਮਚਾਰੀ ਵਾਸਤੇ ਉਹਦੇ ਮਨ ਵਿੱਚ ਵੀ ਆਊਗਾ ਵੀ ਨਹੀਂ ਵੀ ਮੈਨੂੰ ਤਰੱਕੀ ਹੋਣੀ ਚਾਹੀਦੀ ਆ। ਤਾਂ ਜਿਹੜੀ ਸਰਕਾਰ ਆ ਤਾਂ ਉਹਨੇ ਇਸ ਵਾਸਤੇ ਹੀ ਜਿਹੜੀ ਇਹ ਚਾਰ ਨੌ ਚੌਦਾਂ ਹੈ ਇਹਦੀ ਸਕੀਮ ਲਾਗੂ ਕੀਤੀ ਆ। ਤੇ ਇਹਦੇ ਵਿੱਚ ਕੀਤਾ ਕੀ ਜਾਂਦਾ ਹੈ, ਜਦੋਂ ਕੋਈ ਵੀ ਕਰਮਚਾਰੀ ਆ, ਜਾਂ ਤਾਂ ਉਹ ਚਾਰ ਨੌ ਚਾਰ ਸਾਲ ਦੀ ਸੇਵਾ ਜਾਂ ਨੌ ਸਾਲ ਦੀ ਜਾਂ ਚੌਦਾਂ ਸਾਲ ਦੀ ਸੇਵਾ, ਉਹਦੀ ਇੱਕ ਹੀ ਰੈਂਕ ਦੇ ਵਿੱਚ ਜਾਂ ਤਾਂ ਉਹਦੇ ਆਪਣੇ ਵਿਭਾਗ ਦੇ ਵਿੱਚ ਹੋ ਜਾਵੇ ਜਾਂ ਫਿਰ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਲਗਾਤਾਰ ਸੇਵਾ ਉਪਰੰਤ ਉਹਨੂੰ ਜਿਹੜਾ ਉਹਦੇ ਜਿਸ ਵੀ ਸਕੇਲ ਦੇ ਵਿੱਚ ਕਰਮਚਾਰੀ ਨਿਯੁਕਤ ਆ ਤਾਂ ਉਸ ਸਕੇਲ ਦੇ ਵਿੱਚ ਅਗਲਾ ਉਚੇਰਾ ਗ੍ਰੇਡ ਪੇ ਦੇ ਦਿੱਤਾ ਜਾਂਦਾ ਹੈ। ਦੋਸਤੋ ਜਿਵੇਂ ਆ ਸਰਕਾਰ, ਮੈਂ ਕਿਹਾ ਵੀ ਸਰਕਾਰ ਦੇ ਵੱਖ-ਵੱਖ ਵਿਭਾਗਾਂ, ਸਰਕਾਰ ਦੇ ਵੱਖ-ਵੱਖ ਵਿਭਾਗਾਂ ਤੋਂ ਮਤਲਬ ਆ ਕਿ ਕਈ ਵਾਰ ਕਰਮਚਾਰੀ ਇੱਕ ਰੈਂਕ ਦੇ ਵਿੱਚ ਭਰਤੀ ਹੋ ਕੇ ਅਗਲੇ ਕਿਸੇ ਹੋਰ ਵਿਭਾਗ ਦੇ ਵਿੱਚ ਬਦਲੀ ਰਾਹੀਂ ਚਲੇ ਜਾਂਦਾ। ਮੰਨ ਲਓ ਏ ਵਿਭਾਗ ਦੇ ਵਿੱਚ ਕਰਮਚਾਰੀ ਸਿੱਧੀ ਭਰਤੀ ਦੇ ਰਾਹੀਂ ਨਿਯੁਕਤ ਹੋਇਆ ਸੀ, ਤਾਂ ਉਹ ਬਦਲੀ ਕਰਵਾ ਕੇ ਆਪਣੇ ਹੀ ਰੈਂਕ ਦੇ ਵਿੱਚ, ਜਿਹੜੇ ਰੈਂਕ ਦੇ ਵਿੱਚ ਏ ਵਿਭਾਗ ਵਿੱਚ ਸੀ, ਉਸੇ ਵਿੱਚ ਬੀ ਵਿਭਾਗ ਵਿੱਚ ਚਲੇ ਜਾਊਗਾ। ਯੋਗ ਪ੍ਰਣਾਲੀ ਦੇ ਰਾਹੀਂ, ਬਦਲੀ ਦੇ ਰਾਹੀਂ ਜਾ ਰਿਹਾ ਹੈ ਜਾਂ ਫਿਰ ਸਿੱਧੀ ਭਰਤੀ ਦੇ ਰਾਹੀਂ ਕਿਸੇ ਹੋਰ ਪੇਪਰ ਦੇ ਕੇ ਕਿਸੇ ਹੋਰ ਵਿਭਾਗ ਦੇ ਵਿੱਚ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਅਸੀਂ ਕਈ ਵਾਰ ਅਸੀਂ ਆਪਣੇ ਵਿਭਾਗ ਤੋਂ ਸੰਤੁਸ਼ਟ ਨਹੀਂ ਹੁੰਦੇ ਤਾਂ ਕੋਸ਼ਿਸ਼ ਕਰਦੇ ਵੀ ਅਸੀਂ ਦੂਜੇ ਵਿਭਾਗ ਦੇ ਵਿੱਚ ਚਲੇ ਜਾਈਏ। ਹੋ ਸਕਦਾ ਵੀ ਉਹ ਜਿਹੜੇ ਰੈਂਕ ਦੇ ਵਿੱਚ ਏ ਵਿਭਾਗ ਵਿੱਚ ਸੀ, ਉਸੀ ਰੈਂਕ ਵਿੱਚ ਬੀ ਵਿਭਾਗ ਵਿੱਚ ਚਲੇ ਜਾਊਗਾ, ਤਾਂ ਜਿਹੜੀ ਉਹਦੀ ਪਿਛਲੀ ਸੇਵਾ ਉਹ ਕਾਊਂਟ ਕਰਦੇ ਹੋਏ ਤਾਂ ਉਹਨੂੰ ਜਿਹੜੀ ਚਾਰ ਨੌ ਚੌਦਾਂ ਸਾਲਾਂ ਦੀ ਸਕੀਮ ਆ, ਉਹਦਾ ਲਾਭ ਅੱਗੇ ਵੀ ਮਿਲਣ ਯੋਗ ਹੋਵੇਗਾ। ਇਸੇ ਤਰ੍ਹਾਂ ਹੀ ਸਰਕਾਰ ਦੇ ਹਦਾਇਤਾਂ ਇੱਕੀ ਇੱਕ ਅਠਾਰਾਂ ਦੇ ਅਨੁਸਾਰ ਜਿਹੜਾ ਕਰਮਚਾਰੀਆਂ ਨੂੰ ਅੱਜ ਕੱਲ੍ਹ ਉਚੇਰਾ ਗ੍ਰੇਡ ਪੇ ਆ, ਉਹ ਨਹੀਂ ਦਿੱਤਾ ਜਾਂਦਾ, ਸਿਰਫ ਤਿੰਨ ਪਰਸੈਂਟ ਇੰਕਰੀਮੈਂਟ ਹੀ ਦਿੱਤਾ ਜਾਂਦਾ ਹੈ। ਹੋ ਸਕਦਾ ਭਵਿੱਖ ਦੇ ਵਿੱਚ ਸਰਕਾਰ ਕੋਈ ਹੋਰ ਸਕੀਮ ਲਾਗੂ ਕਰੇ ਜਾਂ ਇਸੀ ਨੂੰ ਹੋਰ ਬਿਹਤਰ ਬਣਾ ਦੇਵੇ ਜਾਂ ਕੁਝ ਵੀ ਹੋ ਸਕਦਾ, ਕਿਉਂਕਿ ਭਵਿੱਖ ਦੇ ਵਿੱਚ ਆ। ਤੇ ਜਿਹੜੇ ਕਰਮਚਾਰੀ ਦੋ ਹਜ਼ਾਰ ਛੇ ਤੋਂ ਪਹਿਲਾਂ ਸਰਕਾਰੀ ਸੇਵਾ ਦੇ ਵਿੱਚ ਸੀ, ਉਹਨਾਂ ਤੋਂ ਦੋ ਮਹੀਨੇ ਦੇ ਵਿੱਚ ਆਪਸ਼ਨ ਮੰਗੀ ਗਈ ਸੀ ਵੀ ਜਾਂ ਤਾਂ ਤੁਸੀਂ ਆਪਣੀ ਚਾਰ ਨੌ ਚੌਦਾਂ ਸਾਲਾਂ ਦੀ ਸਕੀਮ ਅਡਾਪਟ ਕਰ ਲਓ ਜਾਂ ਜਿਹੜੀ ਅੱਠ ਸੋਲਾਂ ਚੌਵੀ ਬੱਤੀ ਸਾਲਾ ਸਕੀਮ ਸੀ ਉਹਦੇ ਵਿੱਚ ਜਾਰੀ ਰਹਿ ਸਕਦੇ ਸੀ। ਜਿਨ੍ਹਾਂ ਨੇ ਨਹੀਂ ਦਿੱਤੀ ਤਾਂ ਉਹਨਾਂ ਵਾਸਤੇ ਪੁਰਾਣੀ ਸਕੀਮ ਚੱਲ ਰਹੀ ਸੀ। ਤੇ ਸਕੀਮ ਦੇ ਲਾਗੂ ਹੋਣ ਸਮੇਂ ਕੁਝ ਕਰਮਚਾਰੀ ਵਿਦੇਸ਼ੀ ਛੁੱਟੀ ਤੇ ਵੀ ਗਏ ਵੀ ਹੋਣਗੇ ਜੀ, ਮੁਅੱਤਲ ਵੀ ਸੀ, ਕਈ ਕਰਮਚਾਰੀਆਂ ਜਿਹੜੀਆਂ ਪ੍ਰਸੂਤਾ ਛੁੱਟੀ ਤੇ ਸੀ ਜਾਂ ਕੋਈ ਬਿਨਾਂ ਤਨਖਾਹ ਛੁੱਟੀ ਸੀ, ਕੋਈ ਰੁਜ਼ਗਾਰ ਦੇ ਮੰਤਵ ਲਈ ਛੁੱਟੀ ਤੇ ਗਿਆ ਸੀ ਜਾਂ ਫਿਰ ਕਈ ਕਿਸੇ ਹੋਰ ਆਪਣੇ ਨਿੱਜੀ ਕਾਰਨਾਂ ਕਰਕੇ ਕੋਈ ਡਿਊਟੀ ਤੇ ਨਹੀਂ ਸੀ, ਕੋਈ ਗੈਰ ਹਾਜ਼ਰ ਚੱਲ ਰਿਹਾ ਸੀ, ਤਾਂ ਉਹਨਾਂ ਕਰਮਚਾਰੀਆਂ ਨੇ ਜਦੋਂ ਵੀ ਡਿਊਟੀ ਜੁਆਇਨ ਕਰ ਲਈ ਤਾਂ ਉਹਨੂੰ ਡਿਊਟੀ ਜੁਆਇਨ ਕਰਨ ਦੇ ਇੱਕ ਮਹੀਨੇ ਦੇ ਅੰਦਰ ਆਪਣੀ ਆਪਸ਼ਨ ਦੇਣੀ ਸੀ ਵੀ ਉਹਨਾਂ ਨੇ ਸਕੀਮ ਜਿਹੜੀ ਚਾਰ ਨੌ ਚੌਦਾਂ ਦੀ ਅਡਾਪਟ ਕਰਨੀ ਆ ਜਾਂ ਨਹੀਂ ਕਰਨੀ ਹੈਗੀ। ਜੇਕਰ ਉਹਨਾਂ ਨੇ ਆਪਸ਼ਨ ਦੇਤੀ ਤਾਂ ਉਹਨਾਂ ਦੀ ਚਾਰ ਨੌ ਚੌਦਾਂ ਦੀ ਸਕੀਮ ਲਾਗੂ ਕਰ ਦਿੱਤੀ ਗਈ ਸੀ, ਨਹੀਂ ਤਾਂ ਜਿਹੜੇ ਕਰਮਚਾਰੀ ਨੇ ਨਹੀਂ ਦਿੱਤੀ ਤਾਂ ਉਹਨਾਂ ਵਾਸਤੇ ਜਿਹੜੀ ਅੱਠ ਸੋਲਾਂ ਤੇ ਬੱਤੀ ਸਾਲਾ ਸਕੀਮ ਚੱਲ ਰਹੀ ਸੀ। ਤੇ ਜਿਹੜੇ ਕਰਮਚਾਰੀਆਂ ਨੇ ਸਕੀਮ ਅਡਾਪਟ ਕਰ ਲਈ ਸੀ ਚਾਰ ਨੌ ਚੌਦਾਂ ਦੀ, ਉਹਨਾਂ ਵਾਸਤੇ ਅੱਠ ਸੋਲਾਂ ਚੌਵੀ ਤੇ ਬੱਤੀ ਸਾਲਾ ਲਾਭ ਆ ਉਹ ਬੰਦ ਕਰਕੇ ਉਹਨਾਂ ਨੂੰ ਚਾਰ ਨੌ ਚੌਦਾਂ ਦੀ ਸਕੀਮ ਦੇ ਅਧੀਨ ਕਵਰ ਕਰ ਦਿੱਤਾ ਗਿਆ ਤਾ। ਤੇ ਜਿਹੜਾ ਕਰਮਚਾਰੀ ਆ ਇੱਕ ਹੀ ਪੇ ਸਕੇਲ ਦੇ ਵਿੱਚ ਵੱਧ ਤੋਂ ਵੱਧ ਤਿੰਨ ਤਰੱਕੀਆਂ ਲੈ ਸਕਦਾ ਜੀ, ਤੇ ਤਰੱਕੀ ਦੀ ਤਰ੍ਹਾਂ ਹੀ ਵਿਚਾਰੇ ਜਾਂਦੇ ਕੇਸ, ਕਿਉਂਕਿ ਜਿਹੜੀ ਇਹ ਏ ਸੀ ਪੀ ਦੇ ਕੇਸਾਂ ਚਾਰ ਨੌ ਚੌਦਾਂ ਸਾਲਾ ਸਕੀਮ ਆ, ਇਹਨੂੰ ਤਰੱਕੀ ਹੀ ਮੰਨਿਆ ਜਾਂਦਾ ਵੀ ਕਰਮਚਾਰੀ ਦੀ ਅਸੀਂ ਇੱਕ ਤਰੱਕੀ ਕਰ ਰਹੇ ਹਾਂ ਜੀ। ਤੇ ਲਾਗੂ ਵੀ ਇਸੀ ਕਰਮ ਕਰਨ ਲਈ ਕੀਤੀ ਗਈ ਹੈ ਕਿ ਕਰਮਚਾਰੀ ਦੇ ਮਨ ਦੇ ਵਿੱਚ ਇਹ ਨਾ ਰਹੇ ਵੀ ਮੇਰੇ ਵਾਸਤੇ ਤਰੱਕੀ ਹੈ ਨਹੀਂ ਅੱਗੇ। ਤੇ ਏ ਸੀ ਪੀ ਦੇ ਲਾਭ ਵਾਸਤੇ ਜਿਹੜਾ ਤੁਹਾਡਾ ਰਿਕਾਰਡ ਦੇਖਿਆ ਜਾਂਦਾ ਜੀ, ਪੰਜਾਹ ਪਰਸੈਂਟ ਤੋਂ ਵੱਧ ਸਹੀ ਹੋਣਾ ਚਾਹੀਦਾ। ਜੇ ਤੁਹਾਡੀਆਂ ਤਿੰਨ ਰਿਪੋਰਟਾਂ ਦੇਖੀਆਂ ਗਈਆਂ ਤਾਂ ਉਹਦੇ ਵਿੱਚੋਂ ਦੋ ਚੰਗੀਆਂ ਹੋਣੀਆਂ ਚਾਹੀਦੀਆਂ। ਤੇ ਜੇਕਰ ਕਿਸੇ ਕਰਮਚਾਰੀ ਨੂੰ ਖਰਾਬ ਰਿਕਾਰਡ, ਕਈ ਕਰਮਚਾਰੀ ਦੀਆਂ ਰਿਪੋਰਟਾਂ ਜਿਹੜੀਆਂ ਕਨਵੇ ਹੁੰਦੀਆਂ ਜੀ, ਤੇ ਕਨਵੇ ਹੋਣ ਦੇ ਕਾਰਨ ਕਈ ਕਰਮਚਾਰੀਆਂ ਨੂੰ ਜਿਹੜਾ ਏ ਸੀ ਪੀ ਦਾ ਲਾਭ ਨਹੀਂ ਦਿੱਤਾ ਜਾਂਦਾ, ਤੇ ਜੇਕਰ ਉਹਨੂੰ ਖਰਾਬ ਰਿਪੋਰਟਾਂ ਦੇ ਆਧਾਰ ਤੇ ਏ ਸੀ ਪੀ ਦਾ ਲਾਭ ਨਹੀਂ ਦਿੱਤਾ ਜਾਊਗਾ ਤਾਂ ਉਹਨੂੰ ਉੱਨੀ ਸੌ ਸੱਤਰ ਦੇ ਉੱਨੀ ਸੌ ਸੱਤਰ ਦੇ ਜਿਹੜੇ ਸਜ਼ਾ ਤੇ ਅਪੀਲ ਰੂਲ ਆ, ਇਹਦੇ ਅਧੀਨ ਸਜ਼ਾ ਨਹੀਂ ਮੰਨਿਆ ਜਾਊ ਮੰਨਿਆ ਜਾ ਸਕਦਾ।
ਤੇ ਜੇਕਰ ਕੋਈ ਕਰਮਚਾਰੀ ਬਿਨਾਂ ਤਨਖਾਹ ਛੁੱਟੀ ਤੋਂ ਰਹਿੰਦਾ ਹੈ ਅਤੇ ਬਿਨਾਂ ਤਨਖਾਹ ਛੁੱਟੀ ਦਾ ਸਮਾਂ ਜੇਕਰ ਡਿਊਟੀ ਟਰੀਟ ਨਹੀਂ ਕੀਤਾ ਗਿਆ, ਤੇ ਇਸੇ ਤਰ੍ਹਾਂ ਉਸ ਕਰਮਚਾਰੀ ਦੀ ਜਿਹੜੀ ਸਾਲਾਨਾ ਤਰੱਕੀ ਆ, ਉਹਨੂੰ ਅੱਗੇ ਕੀਤਾ ਜਾਊਗਾ ਉਨੇ ਦਿਨ ਜਿੰਨੇ ਦਿਨ ਗੈਰ ਹਾਜ਼ਰ ਰਿਹਾ ਜੀ, ਜਾਣੀ ਕਿ ਗੈਰ ਹਾਜ਼ਰ ਨਹੀਂ, ਬਿਨਾਂ ਤਨਖਾਹ ਛੁੱਟੀ ਰਿਹਾ ਹੈ, ਜੇਕਰ ਉਹਦਾ ਡਿਊਟੀ ਸਮਾਂ ਟਰੀਟ ਨਹੀਂ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਏ ਸੀ ਪੀ ਦਾ ਲਾਭ ਵੀ ਉਨੀ ਜਿੰਨੇ ਦਿਨ ਬੰਦਾ ਡਿਊਟੀ ਨਹੀਂ ਮੰਨੀ ਗਈ, ਉਨਾ ਦਿਨ ਅੱਗੇ ਕਰ ਦਿੱਤਾ ਜਾਊਗਾ। ਇਸੇ ਤਰ੍ਹਾਂ ਹੀ ਜੇਕਰ ਕੋਈ ਕਰਮਚਾਰੀ ਦੋਸਤੋ ਠੇਕੇ ਪਰ ਆ, ਕੋਈ ਵਰਕ ਚਾਰਜ ਆ, ਤਦਰਥ ਆਧਾਰ ਤੇ ਆ, ਕੋਈ ਐਡਹੌਕ ਤੇ ਕੰਮ ਕਰ ਰਿਹਾ ਹੈ ਤੇ ਐਡਹੌਕ ਤੇ ਕੰਮ ਕਰਨ ਤੋਂ ਬਾਅਦ ਸੇਵਾ ਦੇ ਵਿੱਚ ਰੈਗੂਲਰ ਕਰ ਦਿੱਤਾ ਜਾਂਦਾ ਹੈ, ਤਾਂ ਜਿਹੜਾ ਉਹਨੂੰ ਏ ਸੀ ਪੀ ਦਾ ਲਾਭ ਆ, ਜਦੋਂ ਉਹ ਸੇਵਾ ਦੇ ਵਿੱਚ ਰੈਗੂਲਰ ਕੀਤਾ ਜਾਂਦਾ ਹੈ, ਉਸ ਮਿਤੀ ਤੋਂ ਗਿਣ ਕੇ ਅੱਗੇ ਚਾਰ ਸਾਲ, ਜਿਸ ਮਿਤੀ ਤੋਂ ਉਹ ਮੰਨ ਲਓ ਇੱਕ ਕਰਮਚਾਰੀ ਅੱਠ ਤਰੀਕ ਨੂੰ ਹੋਇਆ ਜੀ, ਅੱਠ ਪੰਜ ਸਤਾਰਾਂ ਨੂੰ ਭਰਤੀ ਹੋ ਗਿਆ, ਜਾਣੀ ਕਿ ਰੈਗੂਲਰ ਹੋ ਗਿਆ ਐਡ ਹੌਕ ਤੋਂ ਬਾਅਦ ਜਾਂ ਕਿਸੇ ਠੇਕੇ ਤੋਂ ਬਾਅਦ, ਤਾਂ ਜਿਹੜਾ ਉਹਨੂੰ ਏ ਸੀ ਪੀ ਦਾ ਜਿਹੜਾ ਚਾਰ ਸਾਲਾ ਲਾਭ ਆ ਅੱਠ ਪੰਜ ਇੱਕੀ ਚ ਮਿਲੂਗਾ, ਉਹ ਤੋਂ ਪਹਿਲਾਂ ਨਹੀਂ ਮਿਲ ਸਕਦਾ, ਕਿਉਂਕਿ ਉਹਦੀ ਜਿਹੜੀ ਪਹਿਲਾਂ ਸਰਵਿਸ ਆ ਉਹ ਕਾਊਂਟ ਨਹੀਂ ਕੀਤੀ ਜਾਵੇਗੀ। ਤੇ ਇਸੇ ਤਰ੍ਹਾਂ ਹੀ ਸੀਨੀਅਰਤਾ ਵਿੱਚ ਵੀ ਇਵੇਂ ਹੀ ਕੀਤਾ ਜਾਂਦਾ ਹੈ, ਜਿਸ ਡੇਟ ਤੋਂ ਕਰਮਚਾਰੀ ਰੈਗੂਲਰ ਹੁੰਦਾ ਉਸ ਡੇਟ ਤੋਂ ਉਹਨੂੰ ਸੀਨੀਅਰਤਾ ਦਿੱਤੀ ਜਾਂਦੀ ਆ। ਜਾਣੀ ਕਿ ਜਿਹੜਾ ਵੀ ਕੋਈ ਕਰਮਚਾਰੀ ਠੇਕੇ, ਵਰਕ ਚਾਰਜ ਜਾਂ ਐਡਹੌਕ, ਤਦਰਥ, ਆਰਜੀ ਆਧਾਰ ਤੇ ਲੱਗਿਆ ਹੋਇਆ, ਉਹਨਾਂ ਨੂੰ ਇਹਨਾਂ ਸੇਵਾ ਦਾ ਕੋਈ ਲਾਭ ਨਹੀਂ ਦਿੱਤਾ ਜਾਂਦਾ। ਤੇ ਜੇਕਰ ਕੋਈ ਕਰਮਚਾਰੀ ਸਧਾਰਨ ਛੁੱਟੀ ਤੇ ਆ, ਮੁਅੱਤਲੀ ਸਮਾਂ ਹੈ, ਕਈ ਕਰਮਚਾਰੀ ਮੁਅੱਤਲ ਵੀ ਕਰ ਦਿੱਤੇ ਜਾਂਦੇ ਆ ਜੀ। ਜੇਕਰ ਮੁਅੱਤਲੀ ਸਮਾਂ ਹੈ, ਉਹਨੂੰ ਡਿਊਟੀ ਟਰੀਟ ਨਹੀਂ ਕੀਤਾ ਗਿਆ। ਜੇਕਰ ਕਿਸੇ ਕਰਮਚਾਰੀ ਦਾ ਮੁਅੱਤਲੀ ਸਮਾਂ, ਜਾਣੀ ਕਿ ਜੇਕਰ ਕੋਈ ਕਰਮਚਾਰੀ ਸਸਪੈਂਡ ਆ ਤੇ ਉਸ ਸਸਪੈਂਸ਼ਨ ਪੀਰੀਅਡ ਨੂੰ ਡਿਊਟੀ ਟਰੀਟ ਨਹੀਂ ਕੀਤਾ ਜਾਂਦਾ, ਜਾਣੀ ਕਿ ਇਹ ਨਹੀਂ ਮੰਨਿਆ ਗਿਆ ਵੀ ਡਿਊਟੀ ਤੇ ਨਹੀਂ ਹੈਗਾ, ਜਾਂ ਫਿਰ ਕਿਸੇ ਕਾਰਨ, ਸਜ਼ਾ ਦੇ ਕਾਰਨ, ਭਵਿੱਖ ਦੇ ਅਸਰ ਸਮੇਤ ਕਈ ਵਾਰ ਕਰਮਚਾਰੀ ਦੀ ਸਾਲਾਨਾ ਤਰੱਕੀ ਬੰਦ ਕਰ ਦਿੰਦੇ ਆ ਜੀ ਉੱਨੀ ਸੌ ਸੱਤਰ ਦੇ ਰੂਲਾਂ ਦੇ ਅਧੀਨ, ਤਾਂ ਫਿਰ ਜਿਹੜਾ ਉਹ ਸਮਾਂ ਹੈ, ਜਿਹੜਾ ਸਾਲਾਨਾ ਤਰੱਕੀ ਦਾ ਸਮਾਂ ਹੈ, ਉਹ ਏ ਸੀ ਪੀ ਵਾਸਤੇ ਵੀ ਗਿਣਨਯੋਗ ਨਹੀਂ ਹੋਵੇਗਾ। ਇਸੇ ਤਰ੍ਹਾਂ ਹੀ ਜੇਕਰ ਕਿਸੇ ਦੀ ਐਨੂਅਲ ਪਰਫਾਰਮੈਂਸ ਅਸੈਸਮੈਂਟ ਰਿਪੋਰਟ, ਜਾਣੀ ਕਿ ਅਪਾਰ ਰਿਪੋਰਟ, ਪਹਿਲਾਂ ਦੋਸਤੋ ਆਪਾਂ ਇਹਨੂੰ ਏ ਸੀ ਆਰ ਕਹਿੰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਏ ਸੀ ਆਰ ਨਹੀਂ ਕਹਿੰਦੇ ਹੈਗੇ, ਆਪਾਂ ਇਹਨਾਂ ਨੂੰ ਅਪਾਰ ਰਿਪੋਰਟ ਕਹਿੰਦੇ ਆ, ਜਾਣੀ ਕਿ ਜਿਹੜੀ ਐਨੂਅਲ ਪਰਫਾਰਮੈਂਸ ਅਸੈਸਮੈਂਟ ਰਿਪੋਰਟ, ਜੇਕਰ ਇਹ ਕਿਸੇ ਕਰਮਚਾਰੀ ਦੀ ਖਰਾਬ ਹੋਊਗੀ ਤਾਂ ਉਹਨੂੰ ਵੀ ਏ ਸੀ ਪੀ ਦਾ ਲਾਭ ਆ ਅੱਗੇ ਕਰ ਦਿੱਤਾ ਜਾਊਗਾ ਉਹਦਾ। ਜੇਕਰ ਦੋਸਤੋ ਕਿਸੇ ਕਰਮਚਾਰੀ ਦੀ ਏ ਸੀ ਆਰ ਖਰਾਬ ਆ ਤਾਂ ਉਹ ਆਪਣਾ ਜਿਹੜਾ ਉਹ ਬੇਨਤੀ ਕਰ ਸਕਦਾ ਕਿ ਇਹਨੂੰ ਠੀਕ ਕੀਤਾ ਜਾਵੇ। ਤੇ ਜੇਕਰ ਕਿਸੇ ਵੀ ਕਰਮਚਾਰੀ ਦੀ ਏ ਸੀ ਆਰ ਖਰਾਬ ਹੁੰਦੀ ਆ ਤਾਂ ਉਸ ਕਰਮਚਾਰੀ ਨੂੰ ਸਭ ਤੋਂ ਪਹਿਲਾਂ ਤਿੰਨ ਵਾਰ ਵਾਰਨਿੰਗ ਦਿੱਤੀ ਜਾਣੀ ਚਾਹੀਦੀ ਹੈ ਲਿਖਤੀ ਤੌਰ ਤੇ, ਇਹ ਨਹੀਂ ਤੁਸੀਂ ਜ਼ਬਾਨੀ ਤੌਰ ਤੇ ਵਾਰਨਿੰਗ ਦਿੱਤੀ ਆ। ਜੇਕਰ ਲਿਖਤੀ ਤੌਰ ਤੇ ਤੁਹਾਨੂੰ ਵਾਰਨਿੰਗ ਆਈ ਹੈ ਤਿੰਨ ਵਾਰ, ਤਾਂ ਹੀ ਤੁਹਾਡੀ ਏ ਸੀ ਆਰ ਆ ਜਿਹੜੀ, ਜਾਣੀ ਕਿ ਅਪਾਰ ਰਿਪੋਰਟ ਆ, ਇਹ ਖਰਾਬ ਹੋ ਸਕਦੀ ਹੈ, ਨਹੀਂ ਇਹ ਤੋਂ ਬਿਨਾਂ ਨਹੀਂ ਕਰੂਗੀ। ਜੇਕਰ ਕਰਦਾ ਫਿਰ ਵੀ ਤੁਹਾਡਾ ਰਿਪੋਰਟਿੰਗ ਅਧਿਕਾਰੀ, ਤਾਂ ਤੁਸੀਂ ਅੱਗੇ ਆਪਣੀ ਬੇਨਤੀ ਦੇ ਕੇ ਉਹਨੂੰ ਖਾਰਜ ਕਰਵਾ ਸਕਦੇ ਹੋ ਤੇ ਆਪਣੀ ਰਿਪੋਰਟ ਸਹੀ ਕਰਵਾ ਸਕਦੇ ਹੋ। ਤੇ ਇਸ ਤੋਂ ਬਾਅਦ ਸਰਵਿਸ ਬੁੱਕ ਦੇ ਵਿੱਚ ਜਿਹੜੀ ਸਰਵਿਸ ਵੈਰੀਫਿਕੇਸ਼ਨ ਆ, ਜਿਸ ਮਿਤੀ ਤੋਂ ਏ ਸੀ ਪੀ ਦਾ ਲਾਭ ਦਿੱਤਾ ਜਾਣਾ ਹੈ ਉਸ ਮਿਤੀ ਤੱਕ ਹੋਣੀ ਚਾਹੀਦੀ ਆ। ਇੱਕ ਜਿਹੜੀ ਸਰਵਿਸ ਬੁੱਕ ਦੇ ਵਿੱਚ ਗਲਤੀ ਕੀਤੀ ਜਾਂਦੀ ਆ, ਮੰਨ ਲਓ ਇੱਕ ਕਰਮਚਾਰੀ ਤੇਰਾਂ ਤਰੀਕ ਨੂੰ ਭਰਤੀ ਹੋਇਆ ਜੀ, ਤੇਰਾਂ ਬਾਰਾਂ ਅਠਾਰਾਂ ਨੂੰ ਮੰਨ ਲਓ ਭਰਤੀ ਹੋ ਗਿਆ, ਤਾਂ ਇੱਥੇ ਕੀ ਹੁੰਦਾ, ਕਰਮਚਾਰੀ ਹੋਇਆ ਤਾਂ ਬਾਅਦ ਦੁਪਹਿਰਾ ਜੀ ਭਰਤੀ, ਪਰ ਆਪਾਂ ਨੇ ਜਿਹੜੀ ਸਰਵਿਸ ਵੈਰੀਫਿਕੇਸ਼ਨ ਉਹ ਤੇਰਾਂ ਬਾਰਾਂ ਅਠਾਰਾਂ ਤੋਂ ਕਰਤੀ, ਜਦ ਕਿ ਉਹ ਸਰਵਿਸ ਆ ਜਿਹੜੀ ਸਰਵਿਸ ਵੈਰੀਫਿਕੇਸ਼ਨ ਆ ਚੌਦਾਂ ਬਾਰਾਂ ਅਠਾਰਾਂ ਤੋਂ ਕੀਤੀ ਜਾਣੀ ਸੀ। ਤੇ ਕਈ ਵਾਰ ਤਨਖਾਹ ਵੀ ਕਲੇਮ ਨਹੀਂ ਕੀਤੀ ਜਾਂਦੀ, ਕਈ ਵਾਰ ਤਨਖਾਹ ਵੀ ਕਲੇਮ ਕਰ ਦਿੱਤੀ ਜਾਂਦੀ ਆ ਸਰਵਿਸ ਕਰ ਸਰਵਿਸ ਵੈਰੀਫਿਕੇਸ਼ਨ ਕਰਕੇ। ਤੇ ਜੇਕਰ ਕਿਸੇ ਖਾਸ ਸਮੇਂ ਦੀ ਦੋਸਤੋ ਆਪਾਂ ਨੂੰ ਸਰਵਿਸ ਵੈਰੀਫਿਕੇਸ਼ਨ ਆਪਣੀ ਸਰਵਿਸ ਬੁੱਕ ਦੇ ਵਿੱਚ ਐਂਟਰ ਨਹੀਂ ਹੋਈ ਵੀ, ਤਾਂ ਆਪਣਾ ਜਿਹੜਾ ਡੀ ਡੀ ਓ ਆ ਉਸ ਸਮੇਂ ਦੀ ਆਪਣੀ ਜਿਹੜੀ ਸਰਵਿਸ ਵੈਰੀਫਿਕੇਸ਼ਨ ਵਾਸਤੇ ਆਪਣਾ ਵਿਭਾਗ ਨੂੰ ਆਪਾਂ ਨੂੰ ਇੱਕ ਸਰਟੀਫਿਕੇਟ ਦੇ ਸਕਦਾ ਵੀ ਇਹ ਕਰਮਚਾਰੀ ਇੰਨੀ ਫਲਾਣੀ ਮਿਤੀ ਤੱਕ ਹਾਜ਼ਰ ਰਿਹਾ ਹੈ ਤੇ ਇਸ ਇਸ ਦਾ ਸਮਾਂ ਇਹ ਗੈਰ ਹਾਜ਼ਰੀ ਦੇ ਵਿੱਚ ਨਹੀਂ ਸੀ, ਤਾਂ ਉਸ ਨੂੰ ਸਰਵਿਸ ਦਾ ਜੇਕਰ ਉਹਦੀ ਸਰਵਿਸ ਬੁੱਕ ਦੇ ਵਿੱਚ ਸਰਵਿਸ ਵੈਰੀਫਿਕੇਸ਼ਨ ਨਹੀਂ ਵੀ ਹੋਈ ਵੀ, ਤਾਂ ਵੀ ਉਹਨੂੰ ਏ ਸੀ ਪੀ ਦਾ ਲਾਭ ਮਿਲ ਜਾਵੇਗਾ। ਮੰਨ ਲਓ ਦੋਸਤੋ ਇੱਕ ਕਰਮਚਾਰੀ ਇੱਕੀ ਇੱਕ ਚੌਦਾਂ ਨੂੰ ਆਪਣੇ ਵਿਭਾਗ ਦੇ ਵਿੱਚ ਭਰਤੀ ਹੋ ਗਿਆ, ਜੇਕਰ ਉਹਦਾ ਸਰਵਿਸ ਰਿਕਾਰਡ ਸਹੀ ਆ ਤਾਂ ਉਹਨੂੰ ਇੱਕੀ ਇੱਕ ਦੋ ਹਜ਼ਾਰ ਅਠਾਰਾਂ ਨੂੰ ਚਾਰ ਸਾਲਾ ਲਾਭ ਮਿਲ ਜਾਏਗਾ, ਇੱਕੀ ਇੱਕ ਤੇਈ ਨੂੰ ਨੌ ਸਾਲਾ ਤੇ ਇੱਕੀ ਇੱਕ ਅਠਾਈ ਨੂੰ ਚੌਦਾਂ ਸਾਲਾ ਲਾਭ ਮਿਲ ਜਾਏਗਾ। ਪਰ ਜੇਕਰ ਉਹਦਾ ਰਿਕਾਰਡ ਸਹੀ ਨਹੀਂ ਹੈਗਾ, ਮੰਨ ਲਓ ਇੱਕ ਕਰਮਚਾਰੀ ਦੀ ਰਿਪੋਰਟ ਕੋਈ ਕਨਵੇ ਹੋ ਗਈ, ਕਿਉਂਕਿ ਕਈ ਕਰਮਚਾਰੀਆਂ ਦੀ ਜਿਹੜੀ ਅਪਾਰ ਰਿਪੋਰਟ ਆ ਉਹ ਕਨਵੇ ਹੋ ਜਾਂਦੀ ਹੈ, ਉਹਨਾਂ ਦਾ ਰਿਕਾਰਡ ਸਹੀ ਨਹੀਂ ਹੁੰਦਾ, ਜਾਂ ਫਿਰ ਕਰਮਚਾਰੀ ਗੈਰ ਹਾਜ਼ਰ ਹੋ ਗਿਆ। ਮੰਨ ਲਓ ਦੋਸਤੋ ਦਸ ਤਰੀਕ ਤੋਂ ਲੈ ਕੇ ਪੰਦਰਾਂ ਤੱਕ ਗੈਰ ਹਾਜ਼ਰ ਰਿਹਾ, ਦਸ ਬਾਰਾਂ ਚੌਦਾਂ ਤੋਂ ਤਾਂ ਛੇ ਦਿਨ, ਤੇ ਇਸੇ ਤਰ੍ਹਾਂ ਹੀ ਗਿਆਰਾਂ ਪੰਜ ਸੋਲਾਂ ਤੋਂ ਤੇਰਾਂ ਪੰਜ ਸੋਲਾਂ ਤੱਕ ਚਾਰ ਦਿਨ ਜੀ, ਤੇ ਇਸੇ ਤਰ੍ਹਾਂ ਉਨੱਤੀ ਸੱਤ ਤੋਂ ਪੰਜ ਅੱਠ ਤੱਕ ਅੱਠ ਦਿਨ ਗੈਰ ਹਾਜ਼ਰ ਰਹਿ ਗਿਆ। ਤਾਂ ਜਿਹੜਾ ਉਹਨੂੰ ਟੋਟਲ ਆ ਛੇ ਤੇ ਚਾਰ ਦਸ, ਦਸ ਤੇ ਅੱਠ ਅਠਾਰਾਂ ਦਿਨ, ਜਿਹੜੇ ਅਠਾਰਾਂ ਦਿਨਾਂ ਏ ਸੀ ਪੀ ਦਾ ਲਾਭ ਉਹਨੂੰ ਅੱਗੇ ਪਵੇਗਾ। ਮੰਨ ਲਓ ਉਹਨੂੰ ਜਿਹੜਾ ਚਾਰ ਸਾਲਾ ਲਾਭ ਆਪਾਂ ਨੇ ਇੱਕੀ ਇੱਕ ਅਠਾਰਾਂ ਨੂੰ ਨਾ ਦੇ ਕੇ ਇੱਕੀ ਇੱਕ ਅਠਾਰਾਂ ਨੂੰ ਨਾ ਦੇ ਕੇ ਇਹਦੇ ਵਿੱਚ ਜਿਹੜੇ ਇਹ ਗੈਰ ਹਾਜ਼ਰੀ ਦਾ ਜਾਂ ਜਾਂ ਬਿਨਾਂ ਤਨਖਾਹ ਛੁੱਟੀ ਦਾ ਅਠਾਰਾਂ ਦਿਨ ਆ, ਇਹ ਅਠਾਰਾਂ ਦਿਨ ਅੱਗੇ ਕਰਕੇ ਇੱਕ ਤਰੀਕ ਤੋਂ ਦੇਣਾ, ਤਾਂ ਆਪਾਂ ਉਹਨੂੰ ਉੱਨੀ ਇੱਕ ਅਠਾਰਾਂ ਤੋਂ ਲਾਭ ਦੇਵਾਂਗੇ। ਜੇਕਰ ਉਹਦੀ ਗੁਪਤ ਰਿਪੋਰਟ ਜਾਣੀ ਕਿ ਅਪਾਰ ਰਿਪੋਰਟ ਕਨਵੇ ਆ ਤਾਂ ਆਪਾਂ ਉਹਨੂੰ ਹੋਰ ਬਹੁਤ ਜ਼ਿਆਦਾ ਅੱਗਾ ਅੱਗੇ ਲੈ ਜਾਵਾਂਗੇ। ਤੇ ਇਸੇ ਤਰ੍ਹਾਂ ਹੀ ਜੇਕਰ ਆਪਾਂ ਨੇ ਦੋ ਇੱਕ ਉੱਨੀ ਇੱਕ ਅਠਾਰਾਂ ਨੂੰ ਮੰਨ ਲਓ ਉਹਨੂੰ ਏ ਸੀ ਪੀ ਦਾ ਲਾਭ ਦੇ ਦਿੱਤਾ ਹੈ, ਤਾਂ ਜਿਹੜਾ ਆਪਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਦੇਣਾ ਹੈ ਤਾਂ ਇਹ ਆਪਾਂ ਨੇ ਉੱਨੀ ਇੱਕ ਅਠਾਰਾਂ ਤੋਂ ਗਿਣ ਕੇ ਦੇਣਾ ਹੈ ਪੰਜ ਸਾਲ, ਉੱਨੀ ਇੱਕ ਅਠਾਰਾਂ ਤੋਂ ਪੰਜ ਸਾਲ ਅੱਗੇ ਗਿਣ ਕੇ। ਇਹ ਨਹੀਂ ਆਪਾਂ ਨੇ ਸਮਝ ਲੈਣਾ ਹੈਗਾ ਵੀ ਇੱਕ ਇੱਕ ਤੇਈ ਨੂੰ ਉਹਨੂੰ ਅਗਲਾ ਲਾਭ ਆ ਜਿਹੜਾ ਨੌ ਸਾਲਾ ਮਿਲੇਗਾ। ਆਪਾਂ ਦੋਸਤੋ ਕੈਲਕੂਲੇਟਰ ਦੇ ਰਾਹੀਂ ਕੱਢਣੇ ਦਿਨ ਸਿੱਖਾਂਗੇ। ਆਪਾਂ calculate difference with two dates.
ਦਸ ਤਰੀਕ ਤੋਂ ਜੀ ਦੂਜੇ ਪਾਸੇ ਆਵਾਂਗੇ ਆਪਾਂ, ਇੱਕ ਵਾਰ ਫਿਰ ਤੋਂ ਦੁਬਾਰਾ ਵਾਲਾ ਪ੍ਰੋਸੈਸ ਕਰਾਂਗੇ, ਦੋ ਹਜ਼ਾਰ ਚੌਦਾਂ ਦੇ ਵਿੱਚ ਜਾਵਾਂਗੇ, ਕੈਲਕੂਲੇਟ ਕਰਾਂਗੇ ਜੀ। ਕੈਲਕੂਲੇਟ ਕਰਕੇ ਆਪਣੇ ਕੋਲ ਪੰਜ ਦਿਨ ਆ ਗਏ। ਪੰਜ ਦਿਨ ਕੈਲਕੂਲੇਟਰ ਸ਼ੋ ਕਰ ਰਿਹਾ, ਪਰ ਆਪਾਂ ਨੇ ਅਸਲ ਦੇ ਵਿੱਚ ਪੰਜ ਦੀ ਜਗ੍ਹਾ ਛੇ ਮੰਨ ਲੈਣਾ, ਇਹਦੇ ਵਿੱਚ ਇੱਕ ਦਿਨ ਐਡ ਕਰ ਲੈਣਾ ਜੀ ਹੋਰ। ਨੈਕਸਟ। ਤੇ ਇਸੇ ਤਰ੍ਹਾਂ ਹੀ ਜਦੋਂ ਆਪਾਂ ਨੇ ਦਿਨ ਅੱਗੇ ਕੱਢਣੇ ਆ, ਆਪਾਂ ਨੇ ਐਡ ਔਰ ਸਬਸਟਰੈਕਟ ਡੇ ਕਰ ਦਿਆਂਗੇ। ਮੰਨ ਲਓ ਕਰਮਚਾਰੀ ਪੰਜ ਜਨਵਰੀ ਨੂੰ ਗੈਰ ਹਾਜ਼ਰ ਆ ਜੀ, ਪੰਜਾਹ ਦਿਨ ਗੈਰ ਹਾਜ਼ਰ ਰਿਹਾ ਜੀ, ਤਾਂ ਇਹਦੇ ਵਿੱਚ ਐਡ ਕਰਕੇ ਆਪਾਂ ਕੈਲਕੂਲੇਟ ਕਰਾਂਗੇ। ਜਿਵੇਂ ਆਪਣੇ ਕੋਲ ਆ ਗਿਆ ਦੋਸਤੋ ਚੌਵੀ ਫਰਵਰੀ ਦੋ ਹਜ਼ਾਰ ਉੱਨੀ, ਆਪਾਂ ਚੌਵੀ ਦੀ ਜਗ੍ਹਾ ਪੱਚੀ ਫਰਵਰੀ ਇੱਕ ਦਿਨ ਐਡ ਕਰਕੇ ਪੱਚੀ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਵੀ ਉਹਨੂੰ ਲਾਭ ਦੇਣਾ ਹੈ ਦੇ ਸਕਦੇ ਹਾਂ। ਧੰਨਵਾਦ ਦੋਸਤੋ।